ਆਪਾਂ ਤਵੱਜੋ ਦਈਏ, ਧਿਆਨ ਦਈਏ। ਅਗਲਾ ਪ੍ਰੋਗਰਾਮ ਜਿਹੜਾ ਹੈ, ਉਹ ਜਿਹਦਾ ਜਿਹਦਾ ਨਾਮ ਬੋਲਿਆ ਜਾਣਾ ਹੈ ਉਹੀ ਆਵੇਗਾ। ਜਿਹੜੇ ਪਿੰਡ ਦਾ ਨਾਮ ਬੋਲਿਆ ਜਾਣਾ ਹੈ, ਉਹਨਾਂ ਦੇ ਗ੍ਰੰਥੀ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਉਹ ਆਪਣੇ ਬੱਚਿਆਂ ਨੂੰ ਉਹਨੂੰ ਹੀ ਲੈ ਕੇ ਨਾਲ ਆਉਣਗੇ। ਸਾਰਿਆਂ ਨੇ ਨਹੀਂ ਉੱਠਣਾ। ਤੇ ਹੁਣ ਤੁਸੀਂ ਚੁੱਪ ਦਾ ਦਾਨ ਬਖਸ਼ੋ, ਆਓ ਅਗਲਾ ਪ੍ਰੋਗਰਾਮ ਸਰਵਣ ਕਰੀਏ। ਆਓ।
ਬੱਚਿਆਂ ਨੂੰ ਥੋੜ੍ਹੀ ਜਿਹੀ ਬੇਨਤੀ ਹੈ ਕਿ ਪਿੱਛੇ ਹੋਣ ਦੀ ਕਿਰਪਾ। ਖਾਲਸਾ ਜੀ ਉਹ ਵੀ ਕੁਝ ਕੁ ਮਿੰਟਾਂ ਦੇ ਵਿੱਚ ਸਾਡੇ ਪਾਸ ਪਹੁੰਚ ਰਹੇ ਆ ਜੀ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ। ਰਿਜ਼ਲਟ ਜਿਹੜਾ ਤਕਰੀਬਨ ਸਾਡੇ ਪਾਸ ਆ ਚੁੱਕਾ ਹੈ ਜੀ। ਇਹ ਪਲੱਸ ਟੂ ਦੇ ਵਿੱਚ ਜਿਹੜੀ ਬੱਚੀ ਪਲੱਸ ਟੂ ਦੇ ਵਿੱਚ ਉਹ ਆਓ ਜੀ। ਇਹਦੇ ਨਾਲ ਬੇਟੀ ਜੈਸਮੀਨ ਕੌਰ ਸਨ ਰਣਧੀਰ ਸਿੰਘ, ਇਹਨਾਂ ਨੂੰ ਬੇਟੀ ਨੂੰ ਬੇਨਤੀ ਹੈ ਕਿ ਉਹ ਵੀ ਇੱਥੇ ਆ ਜਾਣ ਸਟੇਜ ਤੇ।
ਨੀਨੂ ਕੌਰ। ਹਾਂਜੀ, ਇੱਕ ਇੱਕ ਸਵਾਲ ਇਹਨਾਂ ਦੋਨਾਂ ਬੱਚਿਆਂ ਨੂੰ ਹੋਏਗਾ। ਹਾਂਜੀ, ਭਾਈ ਮੰਝ ਜੀ ਕਿਸ ਥਾਂ ਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ? ਭਾਈ ਮੰਝ ਜੀ। ਚਲੋ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਸ਼ਹੀਦ ਕੀਤੇ ਗਏ, ਕਿਹੜੇ ਤਿੰਨ ਸਿੱਖ ਗੁਰੂ ਜੀ ਤੋਂ ਪਹਿਲਾਂ ਸ਼ਹੀਦ ਕੀਤੇ ਗਏ, ਉਹਨਾਂ ਦੇ ਨਾਮ ਦੱਸੋ। ਦੂਜੀ ਬੇਟੀ ਲਈ ਸਵਾਲ ਹੈ, ਖੜੇ ਰਹੋ। ਦੂਜੀ ਬੇਟੀ ਲਈ ਸਵਾਲ ਹੈ ਜੀ, ਗੁਰਗੱਦੀ ਤੇ ਬੈਠਣ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਕਿੰਨੀ ਸੀ? ਸ਼ਾਬਾਸ਼। ਅਗਲਾ ਸਵਾਲ, ਸਤਾਰਾਂ ਸੌ ਸੰਨ ਸਤਾਰਾਂ ਸੌ ਤੋਂ ਸਤਾਰਾਂ ਸੌ ਤਿੰਨ ਤੱਕ ਅਨੰਦਪੁਰ ਸਾਹਿਬ ਦੀਆਂ ਕਿੰਨੀਆਂ ਜੰਗਾਂ ਹੋਈਆਂ ਸਨ? ਸ਼ਾਬਾਸ਼।
ਬੱਚਿਆਂ ਨੂੰ ਬੇਨਤੀ ਹੈ ਕਿ ਧਿਆਨ ਦੇ ਨਾਲ
ਇਹ ਤੋਂ ਸਿੱਖੋ। ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਸਾਲ ਪਟਨੇ ਸ਼ਹਿਰ ਵਿੱਚ ਗੁਜ਼ਾਰੇ ਸਨ?
ਬੀਬੀਓ ਚੁੱਪ ਕਰ ਜਾਓ ਪਲੀਜ਼, ਜਿਹਨੇ ਬਾਹਲੀਆਂ ਗੱਲਾਂ ਕਰਨੀਆਂ ਬਾਹਰ ਚੱਲ ਜਾਓ।
ਪੰਜ ਸਾਲ। ਸ਼ਾਬਾਸ਼। ਗੁਰੂ ਜੀ ਬਚਪਨ ਵਿੱਚ ਹੀ ਕਿਹੜਾ ਸ਼ਸਤਰ ਚਲਾਉਣ ਵਿੱਚ ਨਿਪੁੰਨ ਸਨ? ਕਿਰਪਾ।
ਸਰਹੰਦ ਦੇ ਕਿਸ ਸੂਬੇਦਾਰ ਨੇ ਕਦੋਂ ਅਨੰਦਪੁਰ ਸਾਹਿਬ ਨੂੰ ਘੇਰੀ ਰੱਖਿਆ ਸੀ?
ਵਜ਼ੀਰ ਖਾਨ ਨੇ ਲਗਭਗ ਸੱਤ ਮਹੀਨੇ ਤੱਕ।
ਸ਼ਾਬਾਸ਼। ਗੁਰੂ ਜੀ ਨੇ ਭਾਈ ਰਾਮਦੇਵ ਨੂੰ ਭਾਈ ਮੀਹਾਂ ਦਾ ਨਾਮ ਕਿਉਂ ਦਿੱਤਾ ਸੀ?
ਕਿਉਂਕਿ ਆਪ ਜੀ ਜਲ ਦੀ ਇਤਨੀ ਕੁ ਸੇਵਾ ਕਰਦੇ ਸਨ ਕਿ ਮਨ ਨੂੰ ਮੀਂਹ ਲਿਆ ਦਿੰਦੇ ਸਨ।
ਸ਼ਾਬਾਸ਼। ਪਟਨੇ ਵਿੱਚ ਰਹਿੰਦੇ ਹੋਏ ਗੁਰੂ ਜੀ ਬਚਪਨ ਵਿੱਚ ਸਾਥੀਆਂ ਨਾਲ ਕਿਹੜੀਆਂ ਖੇਡਾਂ ਖੇਡਦੇ ਸਨ?
ਫੌਜੀ ਕਵਾਇਦ, ਤੀਰ ਕਮਾਨ ਆਦਿ ਮਰਦਾਨਾ।
ਸ਼ਾਬਾਸ਼। ਬਹੁਤ ਹੀ ਵਧੀਆ ਤਰੀਕੇ ਨਾਲ ਦੋਨੋਂ ਹੀ ਬੱਚੀਆਂ ਜਵਾਬ ਦੇ ਰਹੀਆਂ ਨੇ, ਧਿਆਨ ਦਿਓ। ਚਰਨ ਪੌਲ ਨੂੰ ਕੀ ਕਿਹਾ ਜਾਂਦਾ ਹੈ? ਚਰਨ ਪੌਲ ਨੂੰ ਕੀ ਕਿਹਾ ਜਾਂਦਾ ਹੈ? ਚਰਨ ਪੌਲ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਜੀ ਉਸੇ ਚਰਨ ਪੌਲ ਕਿਸ ਨੂੰ ਕਿਹਾ ਜਾਂਦਾ ਹੈ? ਚਰਨ ਅੰਮ੍ਰਿਤ। ਠੀਕ ਹੈ। ਤੁਸੀਂ ਜੀ ਪੰਜ ਪਿਆਰਿਆਂ ਦੇ ਨਾਮ ਸੀਰੀਅਲ ਵਾਲ ਲੜੀ ਵਾਈ ਦੱਸਣੇ ਆ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬੋਲੇ ਸੋ ਨਿਹਾਲ। ਦੂਜੀ ਬੇਟੀ ਲਈ ਅਗਲਾ ਸਵਾਲ ਗੁਰੂ ਤੇਗ ਬਹਾਦਰ ਜੀ ਦੇ ਹਿਸਟਰੀ ਵਿੱਚੋਂ। ਬਾਬੇ ਬਕਾਲੇ ਵਿਖੇ ਸਭ ਤੋਂ ਪਹਿਲਾਂ ਕਿਸ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਹੋਣ ਬਾਰੇ ਪਤਾ ਲੱਗਿਆ ਸੀ? ਕਿਸ ਨੂੰ?
ਭਾਈ ਮੱਖਣ ਸ਼ਾਹ ਨੂੰ।
ਠੀਕ ਹੈ ਜੀ। ਜਦੋਂ ਗੁਰੂ ਜੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਏ, ਕਿਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਸਨ?
ਪੁਜਾਰੀਆਂ ਨੇ, ਮਹੰਤਾਂ ਨੇ।
ਸ਼ਾਬਾਸ਼। ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਨੂੰ ਪਹਿਲਾ ਗ੍ਰੰਥੀ ਸੌਂਪਿਆ ਗਿਆ?
ਗ੍ਰੰਥੀਆਂ ਦੀ ਬਾਬਾ ਬੁੱਢਾ ਜੀ।
ਸ਼ਾਬਾਸ਼, ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਦੇ ਵਸਾਏ ਹੋਏ ਦੋ ਨਗਰਾਂ ਦੇ ਨਾਮ ਉਚਾਰੋ।
ਤਰਨਤਾਰਨ, ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ, ਸ਼ਾਬਾਸ਼। ਸਿੱਖ ਧਰਮ ਦੇ ਸ਼ਹੀਦ ਗੁਰੂ ਦਾ ਨਾਮ ਦੱਸੋ ਜਿਹੜੇ ਪਹਿਲੇ ਹੋਏ ਹਨ। ਸਿੱਖ ਧਰਮ ਦੇ ਪਹਿਲੇ ਸ਼ਹੀਦ ਗੁਰੂ ਦਾ ਨਾਮ ਦੱਸੋ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼ਾਬਾਸ਼। ਉਸ ਸਿੱਖ ਬੀਬੀ ਦਾ ਨਾਮ ਦੱਸੋ ਜਿਹੜੀ ਇੱਕ ਗੁਰੂ ਦੀ ਪਤਨੀ ਸੀ, ਇੱਕ ਗੁਰੂ ਦੀ ਬੇਟੀ ਸੀ ਤੇ ਇੱਕ ਗੁਰੂ ਦੀ ਮਾਤਾ ਸੀ ਤੇ ਇੱਕ ਗੁਰੂ ਦੀ ਦਾਦੀ ਸੀ।
ਭਾਈ
ਸ਼ਾਬਾਸ਼।
ਹੁਣ ਇਹਨਾਂ ਤੋਂ ਇੱਕ ਸਵਾਲ ਦੋਨਾਂ ਤੋਂ ਪੁੱਛਿਆ ਜਾਵੇਗਾ। ਇਹ ਦੋਵੇਂ ਜਣੀਆਂ ਹੱਥ ਖੜਾ ਕਰਨਗੀਆਂ, ਜਿਹਨੂੰ ਨਹੀਂ ਪਤਾ ਲੱਗੇਗਾ ਉਹ ਸੈਕੰਡ ਹੋਏਗੀ, ਜਿਹੜਾ ਜਿਹੜੀ ਦੱਸ ਦੇਵੇਗੀ ਉਹ ਫਸਟ ਹੋਏਗੀ। ਬੋਲਣਾ ਨਹੀਂ, ਹੱਥ ਖੜਾ ਕਰਨਾ। ਦੋਨੇ ਹੀ ਤਿਆਰ ਹੋ ਜਾਣ। ਦਸਵੇਂ ਪਾਤਸ਼ਾਹ ਜੀ ਦੀ ਇਹ ਹਿਸਟਰੀ ਦੇ ਵਿੱਚੋਂ ਹੈ। ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਕਦੋਂ ਹੋਈ? ਦੱਸੋ ਜੀ, ਤੁਸੀਂ ਦੱਸੋ।
ਸਤਾਰਾਂ ਸੌ ਚਾਰ ਈਸਵੀ।
ਤੁਸੀਂ ਆਪਣਾ ਕੌਨਫੀਡੈਂਸ ਦੱਸੋ।
ਸਤਾਰਾਂ ਸੌ ਚਾਰ ਈਸਵੀ।
ਤੁਸੀਂ ਦੱਸੋ ਜੀ।
ਸਤਾਰਾਂ ਸੌ ਚਾਰ ਈਸਵੀ।
ਇਹ ਤਾਂ ਮੁਸ਼ਕਲ ਹੀ ਗੱਲ ਬਣੂਗੀ ਜੀ ਅੱਜ। ਚਲੋ, ਨੌਵੇਂ ਪਾਤਸ਼ਾਹ ਦੇ ਹਿਸਟਰੀ ਵਿੱਚੋਂ ਇੱਕ ਸਵਾਲ ਪੁੱਛ ਕੇ ਆਪਾਂ ਇਹਨੂੰ ਫਾਈਨਲ ਕਰ ਲੈਂਦੇ ਹਾਂ। ਮੱਖਣ ਸ਼ਾਹ ਨੇ ਜਦੋਂ ਅਸਲੀ ਗੁਰੂ ਲੱਭਣ ਸਮੇਂ ਕੋਠੇ ਚੜ੍ਹ ਕੇ ਕਿਹੜੇ ਸ਼ਬਦ ਬੋਲੇ ਸਨ? ਇਹ ਦੋਨਾਂ ਨੂੰ ਪਤਾ ਜੀ, ਉਹ ਤਾਂ ਪੁੱਛਣ ਦੀ ਲੋੜ ਨਹੀਂ ਰਹੀ। ਤੁਸੀਂ ਦੱਸੋ ਜੀ, ਤੁਸੀਂ ਦੱਸੋ ਜੀ। ਇਹ ਤਾਂ ਕੰਪੀਟੀਸ਼ਨ ਬਹੁਤ ਟਫ ਹੋ ਗਿਆ। ਹਾਂਜੀ, ਇਹ ਇਤਿਹਾਸ ਦੇ ਵਿੱਚੋਂ ਇੱਕ ਅਨੋਖਾ ਜਿਹਾ ਸਵਾਲ ਹੁਣੇ ਹੁਣੇ ਆਪਾਂ ਇਹ ਦਾਤਾ ਪੁੱਛ ਰਹੇ ਹਾਂ ਕਿ ਜਦੋਂ ਗੁਰੂ ਸਾਹਿਬ ਜੀ ਨੂੰ ਮੱਖਣ ਸ਼ਾਹ ਨੇ ਲੱਭਿਆ, ਉਹ ਕਿਵੇਂ ਲੱਭਿਆ ਸੀ, ਉਹ ਕੀ ਕਿਹੜੀ ਪ੍ਰਥਾ ਸੀ, ਕਿਵੇਂ ਕੀਤਾ ਉਹਨਾਂ ਨੇ, ਕੀ ਕੁਝ ਕਰਕੇ, ਵੈਰੀ ਸ਼ਾਰਟਲੀ ਇੱਕ ਦੋ ਲਾਈਨਾਂ 'ਚ ਦੱਸ ਦਿਓ। ਹੱਥ ਖੜਾ ਕਰੋ ਜਿਹਨੂੰ ਆਉਣਾ। ਜਦੋਂ ਗੁਰੂ ਸਾਹਿਬ ਜੀ ਨੂੰ ਲੱਭਿਆ ਸੀ ਮੱਖਣ ਸ਼ਾਹ ਲੁਬਾਣੇ ਨੇ, ਪਰ ਉਹਨਾਂ ਨੇ ਕਿਵੇਂ ਲੱਭਿਆ ਸੀ? ਤੁਹਾਨੂੰ ਪਤਾ ਜੀ? ਤੁਹਾਨੂੰ ਪਤਾ ਜੀ? ਪ੍ਰਕਿਰਿਆ ਕੀ ਸੀ? ਜਦੋਂ ਗੁਰੂ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਸਾਹਿਬ ਜੀ ਦੇ ਕੋਲ ਗਏ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਕੀ ਕੁਝ ਕੀਤਾ ਉੱਥੇ ਪਹੁੰਚ ਕਰਕੇ? ਨਹੀਂ ਪਤਾ ਜੀ। ਗੁਰੂ ਹਰਰਾਏ ਸਾਹਿਬ ਜੀ ਦਾ ਵਿਆਹ ਕਿਸ ਉਮਰ ਵਿੱਚ ਹੋਇਆ ਸੀ? ਦੋਨਾਂ ਨੂੰ ਪਤਾ ਜੀ। ਅਗਲਾ ਸਵਾਲ ਹੈ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਛੋਟੇ ਸੁਪੁੱਤਰ ਦਾ ਕੀ ਨਾਮ ਸੀ? ਗੁਰੂ ਹਰਰਾਏ ਸਾਹਿਬ ਜੀ ਦੇ ਛੋਟੇ ਪੁੱਤਰ ਦਾ ਕੀ ਨਾਮ ਸੀ? ਦੋਨਾਂ ਨੂੰ ਪਤਾ ਜੀ। ਅੱਛਾ, ਹੁਣ ਤੁਹਾਨੂੰ ਇੱਕ ਇੱਕ ਸਵਾਲ ਦੇਣਾ ਦੋਨਾਂ ਨੂੰ, ਜਿਹੜਾ ਉਹਦੇ ਵਿੱਚੋਂ ਹਾਰ ਜਾਏਗਾ ਉਹ ਸੈਕਿੰਡ ਮੰਨਿਆ ਜਾਵੇਗਾ। ਦਸਵੇਂ ਪਾਤਸ਼ਾਹ ਜੀ ਦੀ ਹਿਸਟਰੀ ਨਾਲ ਇਹ ਸਵਾਲ ਸੰਬੰਧਿਤ ਹੈ ਜੀ।
ਸਰਹੰਦ ਦੇ ਕਿਸ ਸੂਬੇਦਾਰ ਨੇ ਕਦੋਂ ਤੇ ਅਨੰਦਪੁਰ ਨੂੰ ਘੇਰੀ ਰੱਖਿਆ ਸੀ? ਤੁਸੀਂ ਦੱਸੋ ਜੀ।
ਵਜ਼ੀਰ ਖਾਨ ਨੇ ਲਗਭਗ ਸੱਤ।
ਠੀਕ ਹੈ ਜੀ, ਸਹੀ ਹੈ ਜੀ। ਤੁਹਾਡੇ ਲਈ ਸਵਾਲ ਹੈ ਜੀ, ਕਿਹੜੇ ਸਾਹਿਬਜ਼ਾਦੇ ਚਮਕੌਰ ਸਾਹਿਬ ਵਿਖੇ ਲੜਦੇ ਹੋਏ ਸ਼ਹੀਦ ਹੋਏ ਸਨ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ।
ਬੋਲੇ।
ਬਹੁਤ ਹੀ ਗੁਰਮਤਿ ਦੇ ਇਤਿਹਾਸ ਦੇ ਨਾਲ ਸਾਨੂੰ ਜਾਣੂ ਕਰਾ ਰਹੀਆਂ ਹਨ। ਤਕਰੀਬਨ ਬਹੁਤ ਸਾਰੇ ਇਹਨਾਂ ਬੱਚਿਆਂ ਨੂੰ ਸਵਾਲ ਪੁੱਛੇ ਗਏ। ਕੰਪੀਟੀਸ਼ਨ ਜਿਹੜਾ ਮੁਕਾਬਲਾ ਬਿਲਕੁਲ ਇਕੁਅਲ ਹੈ ਜੀ। ਆਓ ਕੁਝ ਕੁ ਸਵਾਲ ਹੁਣ ਆਪਾਂ ਇਹਨਾਂ ਕੋਲੋਂ ਪੁੱਛ ਕੇ ਇਹਨਾਂ ਨੂੰ ਰਿਜ਼ਲਟ ਦਈਏ ਜੀ। ਬੱਚਿਆਂ ਨੂੰ, ਪਹਿਲੀ ਬੱਚੀ ਨੂੰ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਿੰਨੇ ਭੱਟ ਸਾਹਿਬਾਨ ਤੇ ਕਿੰਨੇ ਭਗਤਾਂ ਦੀ ਤੇ ਕਿੰਨੇ ਸਿੱਖਾਂ ਦੀ ਬਾਣੀ?
ਗਿਆਰਾਂ ਭੱਟ ਸਾਹਿਬਾਨ, ਪੰਦਰਾਂ ਭਗਤਾਂ ਤੇ ਤਿੰਨ ਗੁਰਸਿੱਖ, ਛੇ ਗੁਰੂ ਸਾਹਿਬਾਨ।
ਸ਼ਾਬਾਸ਼। ਹਾਂਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਿਸ ਗੁਰੂ ਨੇ ਕੀਤੀ ਸੀ?
ਸ਼੍ਰੀ ਗੁਰੂ ਅਰਜਨ ਦੇਵ ਜੀ ਨੇ।
ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਜੀ ਲਿਖਾ ਰਹੇ ਸਨ ਤੇ ਉਹਨਾਂ ਦੇ ਲਿਖਾਰੀ ਕੌਣ ਸਨ?
ਭਾਈ ਗੁਰਦਾਸ ਜੀ।
ਭਾਈ ਭਾਈ ਮਨੀ ਸਿੰਘ ਜੀ। ਅੱਗੇ ਆਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਿੱਥੇ ਕੀਤਾ ਗਿਆ ਸੀ?
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ।
ਸਾਹਿਬ ਸ਼ਾਬਾਸ਼। ਤਕਰੀਬਨ ਇਹ ਬੱਚੇ ਲੱਗਦਾ ਕਿ ਸਾਨੂੰ ਜਿਹੜਾ ਇਤਿਹਾਸ ਇਹਨਾਂ ਨੂੰ ਪੜ੍ਹਾਇਆ ਗਿਆ ਉਹ ਤਕਰੀਬਨ ਇਕੁਅਲ ਹੀ ਜਾ ਰਹੇ ਆ ਜੀ। ਤੇ ਗੁਰੂ ਦੇ ਇਤਿਹਾਸ ਵਿੱਚ ਜੇ ਤੁਹਾਨੂੰ ਕੁਝ ਕੁਝ ਸਵਾਲ ਪੁੱਛ ਲਈਏ ਤਾਂ ਤੁਸੀਂ ਕੋਸ਼ਿਸ਼ ਕਰੋ ਦੇਣ ਦੀ। ਚਲੋ ਧਿਆਨ ਦਿਓ ਜੀ ਸਾਰੇ। ਹਾਂਜੀ, ਪਹਿਲੀ ਬੱਚੀ ਨੂੰ ਬੇਨਤੀ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਸੰਚਾਰ ਪਹਿਲਾਂ ਕਿੱਥੇ ਹੋਇਆ ਸੀ, ਕਿਹੜੇ ਸੰਨ ਵਿੱਚ ਕੀਤਾ ਸੀ?
ਸੋਲਾਂ ਸੌ ਅਨੰਦਪੁਰ ਸਾਹਿਬ ਵਿਖੇ ਸੋਲਾਂ ਸੌ ਨੜਿਨਵੇਂ।
ਇੱਕ ਵਾਰੀ ਫਿਰ।
ਸ੍ਰੀ ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ।
ਚਲੋ ਅੱਗੇ ਆਓ। ਭਾਈ ਸਤੀ ਦਾਸ ਜੀ ਜੀ ਤੇ ਭਾਈ ਮਤੀ ਦਾਸ ਨੂੰ ਤੇ ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਭਾਈ ਸਤੀ ਦਾਸ ਜੀ ਨੂੰ ਕਿਹੜੀ ਸਜ਼ਾ ਦੇ ਨਾਲ ਸ਼ਹੀਦ ਕੀਤਾ ਗਿਆ ਸੀ? ਭਾਈ ਮਤੀ ਸਾਹਿਬ ਜੀ ਨੂੰ ਕਿਹੜੀ ਸਜ਼ਾ ਦੇ ਨਾਲ ਤੇ ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਭਾਈ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚਿਰਾਇਆ ਗਿਆ ਸੀ। ਭਾਈ ਸਤੀ ਦਾਸ ਜੀ ਨੂੰ ਲੂਣ ਵਿੱਚ ਲਪੇਟ ਕੇ ਜਲਾਇਆ ਗਿਆ ਸੀ ਤੇ ਭਾਈ ਜੈਤਾ ਜੀ ਨੂੰ ਅ, ਗਰਮ ਪਾਣੀ ਦੀ ਅ, ਗਰਮ ਪਾਣੀ ਵਿੱਚ ਜ- ਉਹ ਬਾਲ।
ਸ਼ਾਬਾਸ਼। ਉਹ ਬਾਤ ਸ਼ਾਬਾਸ਼, ਬਹੁਤ ਹੀ ਸੁੰਦਰ ਜਿਹੜਾ ਸਵਾਲ ਜਵਾਬ ਜਿਹੜੇ ਦੇ ਰਹੇ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਬੱਚਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਹਾਂਜੀ, ਇਹਨਾਂ ਬੱਚਿਆਂ ਦੇ ਤਕਰੀਬਨ ਤੇ ਤਕਰੀਬਨ ਫਸਟ ਪ੍ਰਾਈਜ਼ ਹੈ ਜੀ। ਬੋਲੇ ਸੋ ਨਿਹਾਲ। ਸੋ ਗੁਰੂ ਸਾਹਿਬ ਸੰਗਤ ਜੀ, ਬਹੁਤ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਪਾਸ।